ਸੋ ਅੱਠ ਵਿਖਾ ਜੀ ਹੁਣ ਜਾ ਕੇ ਸੈੱਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਮੱਤੇਵਾਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਇਸ ਵੇਲੇ ਸੱਜਣੋ ਮੱਤੇਵਾਲ ਪਿੰਡ ਦੇ ਵਿੱਚ ਮੌਜੂਦ ਆ ਤੇ ਵਪਾਰ ਲੈਣ ਦਾ ਕੰਮ ਆ। ਰੂਟੀਨ 'ਚ ਹੀ ਭਰਾ ਹਰਾਂ ਕੋਲੇ ਮੱਝਾਂ ਗਾਵਾਂ ਜਿਹੜੀਆਂ ਆਉਂਦੀਆਂ। ਤੀਜੀ ਚੌਥੀ ਵੀਡੀਓ ਆ ਸੱਜਣੋ, ਤੇ ਤਕਰੀਬਨ ਜ਼ਿਆਦਾਤਰ ਗਾਵਾਂ ਹੀ ਤੁਹਾਨੂੰ ਵੀਡੀਓ 'ਚ ਵਿਖਾਈਆਂ। ਰਿਕੁਐਸਟ ਬੇਨਤੀ ਰਹਿੰਦੀ ਹੈ ਕਿ ਕੋਈ ਵੀ ਪਸ਼ੂ ਸੱਜਣੋ ਜਿਹੜਾ ਖਰੀਦਦਾਰੀ ਕਰਨੀ ਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕੁਐਸਟ ਬੇਨਤੀ ਸੱਜਣੋ ਇਹ ਰਹਿੰਦੀ ਆ ਕਿ ਚੈਨਲ ਨੂੰ ਜ਼ਰੂਰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ, ਕਿ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਜਿਹੜਾ ਤੁਹਾਡੇ ਕੋਲੇ ਆ ਜੇ ਤੇ ਤੁਸੀਂ ਆਪਣੀ ਪਸੰਦੀਦਾ ਕੋਈ ਪਸ਼ੂ ਜਿਹੜਾ ਉਹਦੀ ਖਰੀਦਦਾਰੀ ਕਰ ਸਕੋ। ਆਜੋ ਕਰੀਏ ਗੱਲਬਾਤ ਮਾਲਕ ਨਾਲ, ਨਾਲੇ ਚਲਾ ਕੇ ਵੇਹਣੇ ਆ, ਨਾਲੇ ਰੇਟ ਰੂਟ ਪੁੱਛਦੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਹੈ ਭਾਜੀ ਤੁਹਾਡੀ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਬਹੁਤ।
ਮੈਂ ਨਾ ਮਾਲਕ ਦੀ ਮਿਹਰ ਹੈ ਜੀ।
ਨਾਂ ਕੀ ਹੈ ਵੀਰੇ?
ਨਾਮ ਵੀਰ ਜੀ ਆਪਣਾ ਰਾਜਵੀਰ, ਪਿੰਡ ਆਪਣਾ ਮੱਤੇਵਾਲ, ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਰਾਜਵੀਰ, ਤਹਿਸੀਲ ਆ ਗਈ ਬਾਬਾ ਬਕਾਲਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਜੀ?
ਚੁਰਾਸੀ ਤਿੰਨ ਬਹੱਤਰ ਪੰਜਤਾਲੀ ਤਿੰਨ ਸੌ ਦੋ।
ਵੈਸੇ ਤਾਂ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ।
ਸਕਰੀਨ ਤੇ ਵੀ ਹਾਂਜੀ ਚੱਲਦਾ ਰਹੂਗਾ।
ਤੇ ਆ ਬਾਪੂ ਜੀ ਗਾਂ ਕਿਹੜਾ ਸੂਆ ਸੂਪੀ ਆ?
ਇਹ ਸੂਆ ਦੂਜਾ ਹੀ ਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ, ਦੂਜਾ ਸੂਆ ਸੂਈ ਜੇ, ਪਹਿਲੇ ਸੂਏ ਬਾਈ ਬਾਈ ਜੀ ਆ ਦੇਖੋ ਹਲੇ ਜੇਰ ਲਮਕਣ ਵਾਲੀ
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਅਜੇ ਸੂਈ ਨੂੰ ਘੰਟਾ ਆ।
ਆ, ਸੂਈ ਨੂੰ ਘੰਟਾ ਕੀ ਹੋਇਆ ਜੇ।
ਠੀਕ ਆ।
ਹਾਂਜੀ ਹਾਂਜੀ। ਤੇ ਬਾਕੀ ਹੁਣ ਇਹ ਸੂਈ ਘੰਟਾ ਕੁ ਹੋਇਆ ਵਾ, ਥੋੜਾ ਚੋਚ ਆ ਕੇ ਥੋੜਾ ਜਿਹਾ ਧਾਰਾਂ ਧੁਰਾ ਮਾਰ ਕੇ ਗਾੜੀ ਬੱਚੇ ਬੁੱਚੇ ਨੂੰ ਚਟਾਇਆ ਚੁਟਾਇਆ ਤੇ
ਜੇ ਸੁੱਟਾ
ਬੱਚਾ ਕੀ ਦੇਗੀ ਵੀਰੇ?
ਬੱਚਾ ਬਾਈ ਜੀ ਵੱਛਾ ਜੇ ਮਗਰ।
ਵੱਛਾ ਦੇਗੀ ਆ।
ਹਾਂਜੀ, ਵੱਛਾ ਦੇ ਗਈ।
ਤੇ ਪਹਿਲਾਂ ਨੇ ਕਿੰਨਾ ਕੁ ਦੁੱਧ ਦਿੱਤਾ ਬਈ?
ਪਹਿਲਾਂ ਬਾਈ ਜੀ ਦੁੱਧ ਨੇ ਪਹਿਲਾਂ ਨੇ ਦਿੱਤਾ ਜੇ ਅਠਾਰਾਂ ਤੋਂ ਸਾਢੇ ਅਠਾਰਾਂ ਸਤਾਰਾਂ ਇੱਥੇ ਦੁੱਧ ਦਿੱਤਾ ਜੇ।
ਠੀਕ ਆ, ਪਿੰਡੋਂ ਹੀ ਲਈ ਆ।
ਹਾਂਜੀ, ਪਿੰਡੋਂ ਆਪਣੇ ਲਈ ਹੈ। ਹਾਂਜੀ ਹਾਂਜੀ।
ਤੇ ਚੋਣ ਚਾਣ ਵਧੀਆ ਬਾਈ ਜੀ?
ਮੈਂ ਕਿਹਾ ਬਾਈ ਜੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਸੀ ਇੰਨੀ ਵੀ ਭਾਵੇਂ ਦੋ ਪਾਸੇ ਬਹਿ ਕੇ ਚੋਲੋ। ਇੱਧਰ ਵੇਖੋ ਬਾਈ ਜੀ।
ਠੀਕ ਆ ਵੀ।
ਹਾਂਜੀ ਹਾਂਜੀ। ਆਹ ਵੇਖੋ, ਧਾਰਾ ਮਾਰ ਕੇ ਵਿਖਾ ਦਿੰਦਾ ਤੁਹਾਨੂੰ।
ਨਹੀਂ ਠੀਕ ਆ, ਚੋਣ ਚਾਣ ਤਾਂ ਬਹੁਤ ਖਰੀ ਆ ਹਨਾ, ਕਿਆ ਬਾਤ।
ਠੀਕ ਬਾਈ ਜੀ। ਕੋਈ ਬਾਈ ਜੀ ਗੱਲ ਹੀ ਕੋਈ ਨਹੀਂ, ਏਡੀ ਪੋਲੀ ਤੇ ਉਮਰ ਕੀ ਧਾਰ ਆ।
ਨਹੀਂ, ਬਹੁਤ ਜ਼ਿਆਦਾ ਬੋਲੀ।
ਤੇ ਕੱਢੀ ਬਾਹਰ ਮੇਰਾ ਭਰਾ ਤੋਰ ਕੇ ਵਿਖਾ।
ਮੈਂ ਦੋ ਕਿਲੋ ਚਾ ਚਾਣਾ, ਦੋ ਕਿਲੋ ਚੋਤੀ ਬਾਈ ਜੀ।
ਠੀਕ ਆ।
ਹਾਂਜੀ, ਬਾਕੀ ਬੱਚੇ ਦਾ ਬੜਾ ਕਰਦੀ ਹੈ।
ਲੋ ਵੀ ਸੱਜਣੋ, ਪ੍ਰਿੰਟ ਵਾਈਜ਼ ਚੰਗੀ ਆ, ਜਾਤ ਕੁਆਲਿਟੀ ਆ, ਤੇ ਕੇਰਾਂ ਹੁਣ ਹਜੇ ਸੂਈ ਆ।
ਬਾਕੀ ਵੱਛੀ ਸਾਫ ਸੁਥਰੀ ਕਰਨ ਵਾਲੀ ਬਾਈ ਜੀ, ਸੂਈ ਹੈ ਤਾਜੀ। ਅਬੇ ਹੁਣੇ ਤਾਂ ਸੂਈ ਹੈ, ਤੁਹਾਨੂੰ ਪਤਾ ਕੁਇੰਟਲ ਦਾ ਬੱਚਾ ਕੱਢਿਆ ਬਾਹਰ।
ਵਾਕਿਆ ਹੀ ਮੋੜ ਲਿਆ, ਬਾਕੀ ਦਾ ਵਹਿੜ ਆਂਗੀ ਆ।
ਹਾਂਜੀ ਹਾਂਜੀ। ਮੈਂ ਕਿਹਾ ਵੱਛੀ ਬਾਈ ਜੀ ਜਿਆਦੀ ਚੰਗੀ ਹੈ ਤੇ ਵੀਹ ਕਿਲੋ ਦੁੱਧ ਐਵੇਂ ਕਿਵੇਂ ਚਵਾਊਗੀ ਗਰਮੀ ਦੇ ਵਿੱਚ ਬਾਈ ਜੀ।
ਤੇ ਬਾਪੂ ਜੀ ਰੇਟ ਇਹਦਾ ਫਿਰ ਕੀ ਰਹੂਗਾ?
ਰੇਟ ਵੇਖ ਲਓ ਬਾਈ ਜੀ, ਜਿੰਨੇ ਦੀ ਹੈਗੀ ਦੇ ਦਈਏ।
ਦੇ ਦਾ ਜਿੰਨਾ ਆਖੋ ਕਰ ਦਿੰਦੇ ਹਾਂ।
ਵੇਚਣ ਨੂੰ ਤੁਹਾਨੂੰ ਪਤਾ ਸੱਤਰ ਦੀ ਭਾਵੇਂ ਵੇਚ, ਮੈਂ ਪੈਂਹਠ ਦੀ ਵੇਚ ਦਈਏ, ਸੱਠ ਚੋਂ ਮਾਨਤਾਨ ਬਾਈ ਜੀ ਕਰ ਦਾਂਗੇ।
ਬਾਪੂ ਜੀ ਤਾਂ ਵੀ ਫਿਰ ਯੈਸ ਨੋ ਜੀ।
ਹਾਂ ਨਾ, ਦੋ ਘੱਟ ਛੱਡ ਦੀ ਦੇ ਦਾਂਗੇ।
ਦੋ ਘੱਟ ਸੱਠ ਦੀ, ਅਠਵੰਜਾ ਹਜ਼ਾਰ ਦੀ, ਉਹਦੇ ਚੋਂ ਕੋਈ ਪਿਆਰ ਮੁਹੱਬਤ ਹੋਰ?
ਹਾਂਜੀ, ਕਰ ਲਾਂਗੇ, ਥੋੜਾ ਬਹੁਤਾ ਹੋ ਜੂਗਾ, ਕੋਈ ਗੱਲ ਨਹੀਂ।
ਕੋਈ ਹੋਰ ਹਜ਼ਾਰ ਬਾਰਾਂ ਸੌ ਕਰ ਦਾਂਗੇ,
ਅਠਵੰਜਾ ਹਜ਼ਾਰ ਚੋਂ ਸੱਜਣੋ ਮਾਨਤਾਨ ਹੋ ਜਾਊਗਾ ਸਤਵੰਜਾ ਹਜ਼ਾਰ ਦੀ।
ਹੋਰ ਹਜ਼ਾਰ ਰੁਪਇਆ ਛੋੜ ਹੋ ਜੂਗੀ ਬਾਈ ਜੀ। ਹਾਂਜੀ ਹੋ ਜੂਗੀ ਬਾਈ ਜੀ।
ਠੀਕ ਆ। ਆਹ ਵੱਛੀ ਜਿਹੜੀ ਅੱਗੇ ਇਹਦਾ?
ਇਹ ਵੱਛੀ ਬਾਈ ਜੀ ਪਹਿਲਾਂ ਨੇ ਪਲੂਣ ਚੌਗੀ ਦੰਦੀ ਆ, ਦੋਂਦੀ ਤੋਂ ਚੌਗੀ ਹੋਈ ਆ। ਅੱਜ ਪਰਸੋਂ ਦੀ ਸੂਈ ਜੇ, ਅੱਜ ਨੂੰ ਤੀਜਾ ਦਿਨ ਆ, ਪੰਦਰਾਂ ਕਿਲੋ ਬੋਲਾ ਜੀ ਤਿਆਰ ਹਾਜ਼ਰ ਨਾਜ਼ਰ।
ਅੱਛਾ, ਠੀਕ ਆ। ਪੰਦਰਾਂ ਕਿਲੋ।
ਕੋਈ ਦੋ ਟਾਈਮ ਆਪਣੇ ਕੋ ਸਾਈ ਪਾ ਕੇ ਤੇ ਲਾਈਵ ਚ ਵਾਲੇ
ਹਾਂ, ਜੋ ਮਰਜ਼ੀ
ਅੱਛਾ, ਤੇ ਚੋਣ ਚਾਨ ਨੂੰ ਠੰਡੀ ਆ?
ਚੋਕੇ ਦਵਾਂਗੇ ਬਾਈ ਜੀ। ਮੈਂ ਕਿਹਾ ਬਾਈ ਜੀ ਪੂਰੀ, ਇਹ ਵੀ ਕੋਈ ਚੱਕਰ ਨਹੀਂ, ਕੋਈ ਨਿਆਣਾ ਨਹੀਂ ਪਾਉਣਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੋਰ ਦੇ।
ਅੱਛਾ,
ਠੰਡੀ ਠਾਕ ਹੈ, ਬਰਫ ਆ ਗਈ।
ਹਾਂਜੀ ਮਗਰੇ ਦੇ ਵੱਛੀ ਜੇ, ਵੇਖੋ ਇੱਧਰ, ਕੋਈ ਗੱਲ ਹੀ ਨਹੀਂ ਕਰਨ ਵਾਲੀ, ਸੀਲ ਪੂਰੀ ਵੱਛੀ ਤੇ ਬਾਕੀ ਬੰਤਰ ਬੁੰਤਰ ਬੜੀ ਆ, ਤੁਹਾਨੂੰ ਪਤਾ ਬਾਕੀ ਉਮਰ ਦੇ ਦੰਦਾਂ 'ਚ ਸੂਈ ਆ।
ਠੀਕ ਆ, ਠੀਕ। ਬੱਚਾ ਇਹਦੇ ਕੋਲੇ ਕੀ ਆ?
ਵੱਛੀ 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 ਹੈ ਮਗਰ
ਇਹਦੇ ਕੋਲ ਵੱਛੀ ਬਾਈ ਜੀ। ਹਾਂਜੀ
ਕੱਢੀ ਬਾਹਰ ਇਹਨੂੰ ਵੀ। ਲਓ ਵੀ ਸੱਜਣੋ, ਉਹ ਚੌਗੀ ਹੁੰਦੀ ਆ ਤੇ ਲੇਵੇ ਭਾਂਡੇ ਦੀ ਬਰੀਕੀ ਵੈੜ ਨੂੰ ਬਹੁਤ ਚੰਗੀ ਲੱਗੀ
ਕੱਢ ਲਓ।
ਬਾਈ ਜੀ ਵੇਖੋ
ਆ।
ਪਹਿਲਾਂ ਵੱਛੀ ਹੈ ਜੀ,
ਬੂਥੀ ਦੀ ਜਰਸੀ ਦਾ ਕ੍ਰੋਸ ਬਾਈ ਜੀ ਥੋੜਾ ਜਿਹਾ
ਵੇਖ, ਹਾਂ ਸੱਜਣੋ, ਚੰਗੇ ਖੁੱਲੇ ਢਾਂਚੇ ਦੀ ਵੈੜ ਆ ਤੇ ਲੇਵਾ ਭਾਂਡਾ ਤੁਹਾਡੇ ਸਾਹਮਣੇ ਆ, ਕਰਮ ਵਾਲੀ ਐ ਨਾ ਫਸੀ ਫਿਰਦੀ ਆ।
ਠੰਡੀ ਸੀਲ ਬਾਈ ਜੀ, ਕੋਈ ਚੱਕਰ ਨਹੀਂ ਜੀ।
ਨਹੀਂ ਠੀਕ ਆ ਵੀਰੇ, ਠੀਕ।
ਹਾਂਜੀ ਚੌਦਾਂ ਕਿਲੋ ਦੇ ਹਿਸਾਬ ਨਾਲ ਬਾਈ ਜੀ, ਜਿਹੜਾ ਮਰਜ਼ੀ ਲੈ ਜਾਓ ਚੋਕੇ,
ਇਸ ਵੇਲੇ ਸੱਜਣੋ ਵੀਰ ਕਹਿੰਦਾ ਵੀ ਚੌਦਾਂ ਦੁੱਧ ਜਿਹੜਾ ਇਹਦੇ ਕੋਲੇ ਬਿਲਕੁਲ ਰੈਡੀ ਤਿਆਰ ਆ,
ਚੌਦਾਂ ਹੈਗਾ ਹਜੇ।
ਪੰਦਰਾਂ ਹੋਊਗਾ, ਚੌਦਾਂ ਕਰਕੇ ਦਵਾਂਗੇ ਬਾਈ।
ਤੇ ਤੁਸੀਂ ਆ ਕੇ ਚੋ ਵੀ ਸਕਦੇ ਆ, ਵੀਡੀਓ ਕਾਲ ਤੇ ਵੀ ਚੋ ਸਕਦੇ ਆ, ਜਿੱਦਾਂ ਵੀ ਸੈਟਿੰਗ ਹੁੰਦੀ ਆ।
ਮੈਂ ਨਾ ਬਾਈ ਜੀ ਜਿੱਦਾਂ ਮਰਜ਼ੀ ਕੋਈ ਕਰ ਲੇ। ਹਾਂਜੀ ਕੋਈ ਚੱਕਰ ਨਹੀਂ ਹੈਗਾ ਤੇ ਬਾਈ ਜੀ ਕਵਾਂਗੇ, ਜੇ ਨਹੀਂ ਤੇ ਫਿਰ ਨਹੀਂ।
ਇਹ ਇਹਦਾ ਹਾਂ ਨਹੀਂ, ਇਹਦਾ ਲੇਵਾ ਭਾਂਡਾ ਵੀ ਦੱਸਦਾ।
ਬਾਈ ਵੇਖੋ ਪੂਰਾ ਟਾਇਰ ਆ ਜੀ, ਸ਼ਾਮਾਂ ਨੂੰ ਕੀ ਬਣੂ, ਫਿਕਸ ਆਰਡਰ ਆ
ਹਾਂ, ਫੈਕਸ ਆਰਡਰ ਦੀ ਵੱਛੀ ਆ। ਰੇਟ ਇਹਦਾ ਬਾਪੂ ਜੀ ਕੀ ਰਹੂਗਾ?
ਇਹਦਾ ਬਾਈ ਜੀ ਸੱਠ ਹਜ਼ਾਰ ਦੇ ਦਿਆਂਗੇ,
ਇਹ ਤੇ ਇਹ ਕਰ ਲੋ ਜਾਇਜ਼ ਜੀ।
ਉਹ ਜਾਇਜ਼ ਕਰ ਯਾਰ, ਕਾਹਤੋਂ ਬਾਪੂ
ਪਚਵੰਜਾ ਹਜ਼ਾਰ ਦੀ ਦੇਣੀ ਆ,
ਹਾਂ ਨਾ, ਹਾਂ ਨਹੀਂ, ਹਾਂ
ਦੱਸ
ਦੋ ਸੌ ਦੋ ਸੌ ਰੁਪਿਆ ਛੋੜ ਪਚਵੰਜਾ ਹਜ਼ਾਰ ਤੋਂ ਕਰ ਦਾਂਗੇ,
ਨਾ, ਇਹ ਨਾ
ਹੈਂ?
ਦੋ ਸੌ ਛੋੜ
ਬਸ
ਪੰਜ ਸੌ ਕਰਦਾ ਯਾਰ, ਦੇ ਦੀ।
ਪੰਜ ਸੌ ਕਰ ਦਾਂਗੇ ਯਾਰ, ਕੋਈ ਗੱਲ ਹੀ ਨਹੀਂ,
ਪਚਵੰਜਾ ਚੋਂ ਪੰਜ ਸੌ
ਹਾਂ,
ਪੰਜ ਸੌ ਛੋੜ ਕਰ ਦਾਂਗੇ।
ਛੋਟ। ਤੇ ਵੱਛੀ ਇਹਦੀ ਕਿਹੜੀ ਆ?
ਵੱਛੀ ਬਾਈ ਜੀ ਆ ਪਰਲੀ ਜੇ, ਆ ਵੱਛੀ ਜੇ ਜਰਸੀ ਆ, ਆ ਦੇਖੋ ਬਰੀਕੀ ਵੇਖੋ, ਡੂੰਘ ਵੇਖੋ, ਮੱਥੇ 'ਚ ਕਿੰਨਾ ਪੈਂਦਾ ਵੇਖੋ, ਬੋਦੀ ਕਬਰੀਰ ਕਿੰਨੀ ਆ ਵੱਛੀ ਮਗਰ।
ਜੀ ਜੀ ਆ ਪਰਲੀ ਆ ਜੀ।
ਉਦੋਂ ਅਗਲੀ ਗਾਂ ਦਾ ਕੀ ਹਿਸਾਬ ਕਿਤਾਬ?
ਉਦੋਂ ਅਗਲੀ ਬਾਈ ਜੀ ਹੁਣੇ ਹਲੇ ਗਾਂ ਲੈ ਕੇ ਆਏ ਆ
ਆ ਕੱਢ ਵੀ
ਠੀਕ ਆ,
ਤੇ ਲਾਈਕ ਡੇਢ ਕੁ ਘੰਟਾ ਹੀ ਹੋਇਆ ਵਾ, ਆਪਾਂ ਚੋ ਕੇ ਗਾਂ ਉੱਥੇ ਆਏ ਸੀ ਤੇ ਲੈਣ ਤੀ ਹੁਣ ਆਪਾਂ।
ਠੀਕ ਆ, ਠੀਕ ਆ। ਸੂਆ ਕਿਹੜਾ ਵੀਰੇ?
ਅਰੇ ਖਲੋਤੀ ਕਿੱਥੇ ਖਲੋਤੀ
ਸੂਆ ਇਹਦਾ ਬਾਈ ਜੀ ਦੂਜਾ ਜੇ, ਤੇਰਾਂ ਕਿਲੋ ਇਹਦੇ ਤੋਂ ਬੋਲਾ ਜੇ।
ਕਿੰਨੇ ਦਿਨਾਂ ਦੀ ਸੂਈ ਆ?
ਸੂਈ ਬਾਈ ਜੀ ਇਹਨੂੰ ਅੱਜ ਚੌਥਾ ਦਿਨ ਆ।
ਨਾਲ ਹੀ ਨਾਲ ਜੀ
ਚੌਥਾ ਦਿਨ ਦੀ ਸੂਈ।
ਹਾਂਜੀ ਨਾਲੂ ਨਾਲ ਬੱਚੇ ਦਾ।
ਠੀਕ ਆ। ਚੋਣ ਚਾਨ ਨੂੰ ਠੰਡੀ ਇਹ ਵੀ?
ਮੈਂ ਕਿਹਾ ਬਾਈ ਜੀ ਪੂਰੀ ਠੰਡੀ, ਕੋਈ ਰੱਸੀ ਨਹੀਂ, ਕੋਈ ਭਾੜਾ ਨਹੀਂ, ਕੋਈ ਨਿਆਣਾ ਨਹੀਂ। ਵੇਖੋ ਮੈਂ ਕਿਹਾ ਪੂਰੀ ਬਾਈ ਜੀ।
ਠੀਕ ਆ, ਸੀਲ ਸਾਊ ਆ।
ਜੀ ਲਗਾ
ਲਓ ਵੀ ਸੱਜਣੋ, ਮੁੱਠੀ ਭਰ ਸਿੰਗ ਜ਼ਰੂਰ ਆ ਤੇ
ਚੱਲ ਵੀ ਚੌਂਕੀ ਚੌਂਕੀ।
ਬਾਕੀ ਬਾਈ ਜੀ ਕ੍ਰੋਸ ਬਰੀਡ ਆ, ਇਹਦੀ ਕੋਈ ਗਰਮੀ ਦੀ ਕੋਈ ਪਰਵਾਹ ਨਹੀਂ ਇਹਨੂੰ।
ਹਾਂ, ਚੋਣ ਬਹੁਤ ਚੰਗਾ ਹੋਊਗਾ ਹਨਾ।
ਮੈਂ ਕਿਹਾ ਬਹੁਤ ਜ਼ਿਆਦਾ ਬਾਈ ਜੀ, ਮੋਟੀ ਉਂਗਲ ਉਂਗਲ ਜਿੱਡੀ ਧਾਰ ਹੁੰਦੀ।
ਤੇ ਸੱਜਣੋ ਹੁਣੇ ਹੀ ਆਈ ਆ ਗੱਡੀ, ਸਾਹਮਣੇ ਹਾਥੀ ਵੀ ਲੱਗਾ ਦੱਸਦਾ ਹੋਊਗਾ।
ਹਲੇ ਲਾ ਕੇ ਅੜੇ ਤੁਹਾਡੇ ਹੁੰਦਿਆਂ ਲਾਈ ਆ ਜੀ।
ਹਾਂ, ਅੱਡੇ ਤੇ ਤੇ ਉਦੋਂ ਹੀ ਆਈ।
ਹਾਂਜੀ, ਆ ਚੋਈ ਆ ਵੱਛੀ ਤਾਂ ਨੀ ਤੁਹਾਨੂੰ ਫੱਬਦੀ।
ਠੀਕ ਆ।
ਹਾਂਜੀ, ਕਿਉਂਕਿ ਪਿੱਛੇ ਬਾਈ ਜੀ ਆਪਣੀ ਤਸੱਲੀ ਕਰਨੀ ਪੈਂਦੀ ਆ। ਗਾੜੀ ਆਪਣੇ ਕੋਲ ਤਾਂ ਕਿੰਨਾ ਕਿੰਨੇ ਲੈ ਜਾਣੀ ਵੀਰ ਭਰਾ ਨੇ।
ਹਾਂ
ਇਹਦੇ ਮਗਰ ਬਾਈ ਜੀ ਆਹ ਵੱਛੀ ਦੇ ਲਾਲ।
ਠੀਕ ਆ। ਬੱਚਾ ਇਹਦਾ, ਵੱਛੀ ਵੀ ਸੋਹਣੀ ਇਹਦੇ ਕੋਲੇ ਹਨਾ।
ਹਾਂਜੀ
ਹਾਂਜੀ ਹਾਂਜੀ, ਬੱਚੇ ਚੰਗੀ।
ਹਾਂਜੀ ਹਾਂਜੀ ਬਾਈ ਜੀ,
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਬਾਈ ਜੀ ਚਾਲੀ ਹਜ਼ਾਰ।
ਚਾਲੀ ਹਜ਼ਾਰ ਚੋਂ ਕਿੰਨਾ ਕੁ ਮਾਨਤਾਨ ਹੋ ਜੂ?
ਇਹ ਤਾਂ ਮਾਰ ਦੀ ਚਾਲੀ ਚੋਂ ਪੰਜ ਹਜ਼ਾਰ ਹੀ ਮਾਨ ਕਰ ਦਾਂਗੇ, ਪੈਂਤੀ ਹਜ਼ਾਰ ਦੀ ਹਾਣਾ ਜੱਸ ਨੂੰ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਹਾਂ, ਪੈਂਤੀ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਕਿਉਂ ਬਾਪੂ, ਛੋਟ ਛੱਪਾ ਹੋ ਜੂ?
ਹਾਂ, ਚੋਰ ਚੋਰ ਕਰ ਦਾਂਗੇ
ਕਰਦਾ ਕਰਦਾ ਕੋਈ ਗੱਲ ਨਹੀਂ ਯਾਰ, ਕਰਦਾ ਕਰਦਾ।
ਠੀਕ ਆ, ਠੀਕ ਆ, ਠੀਕ ਆ। ਸੂਆ ਦੂਜਾ ਕਿ ਤੀਜਾ ਇਹ?
ਬਾਈ ਜੀ। ਦੂਜਾ ਸੂਈ ਜੇ, ਤੀਜਾ ਨਹੀਂ ਦੂਜਾ ਜੇ, ਕਿਉਂਕਿ ਜਿਹੜੀ ਕ੍ਰੋਸ ਬਰੀਡ ਲੱਗਦੀ ਤੀਜੇ ਵੀ ਕਿਸੇ ਵੇਲੇ ਲੱਗ ਜਾਂਦੀ ਆ, ਪਰ ਸੂਈ ਦੂਜੇ ਹੀ ਆ।
ਦੂਜਾ। ਠੀਕ ਆ, ਠੀਕ ਆ।
ਹਾਂਜੀ,
ਤੇ ਇੱਕ ਆਹ ਅੱਗੇ ਆ ਗਈ ਬੱਗੀ ਜੀ।
ਇਹ ਵੀ ਬਾਈ ਜੀ ਸਾਹੀਵਾਲ ਕ੍ਰੋਸ ਜੇ, ਮਿਕਸ ਜੇ, ਠੰਡੀ ਠਾਰ ਆ।
ਠੀਕ ਆ।
ਥਣ ਵੇਖੋ, ਚਵਾ ਇੱਕ ਨੰਬਰ ਦਾ ਹੋਊਗਾ। ਇਹਨੂੰ ਸੂਈ ਨੂੰ ਅੱਜ ਸਤਵਾਂ ਦਿਨ ਜੇ।
ਕਿਆ ਬਾਤ, ਸੀਲ ਬਹੁਤ ਆ ਹਨਾ।
ਮੈਂ ਕਿਹਾ ਪੂਰੀ ਬਾਈ ਜੀ ਵੇਖੋ, ਐ ਸੀਲ ਵੇਖੋ ਕਿੰਨੀ ਤੁਸੀਂ। ਤੇ ਆਓ ਬਾਈ ਜੀ ਦੀ ਵੱਛੀ ਮਰ ਗਈ ਜੇ, ਤੁਹਾਨੂੰ ਮੈਂ ਦੱਸਿਆ ਸੀ ਰਾਤੀ ਫੋਨ ਕਰਦੇ ਮੈਂ ਮਰਨੇ ਪਈ ਆ।
ਬੱਚੇ ਮਰ ਗਏ,
ਠੀਕ ਆ, ਠੀਕ।
ਹਾਂਜੀ,
ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਇਹਦੇ ਕੋਲੇ?
ਇਹਦੇ ਕੋਲ ਬਾਈ ਜੀ ਦੁੱਧ ਦਸ ਤੋਂ ਗਿਆਰਾਂ ਕਿਲੋ ਹੋਊਗਾ ਹੁਣ, ਸੱਤਾਂ ਦਿਨਾਂ ਦੀ ਸੂਈ ਜੇ, ਅੱਜ ਇਹਨੂੰ ਅੱਠਵਾਂ ਦਿਨ ਚੜਿਆ ਜੇ।
ਠੀਕ ਆ, ਦਸ ਤੋਂ ਗਿਆਰਾਂ ਕਿਲੋ ਦੁੱਧ।
ਦਸ ਤੋਂ ਗਿਆਰਾਂ ਕਿਲੋ ਦੁੱਧ ਤਿਆਰ, ਠੰਡੀ ਸੀਲ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਨਿਆਣਾ ਪਾਲੋ ਭਾਵੇਂ ਨਾ ਪਾਲੋ ਚੋਲੋ।
ਕੋਈ ਗਰਮੀ ਨਾ ਮਨਾਉ।
ਮੋੜ ਲਿਆ ਵੀਰੇ।
ਦੁੱਧ ਸੋਲਾਂ ਸਤਾਰਾਂ ਕਿਲੋ ਬਾਈ ਜੀ ਪਾ ਜੂਗੀ ਸੇਵਾ ਦਾ।
ਠੀਕ ਆ।
ਬਾਕੀ ਤੁਹਾਨੂੰ ਪਤਾ ਦੁੱਧ ਹਲੇ ਸੂਈ ਤਾਜ਼ੀ ਆ, ਕਿਉਂ ਵੀ ਵੰਡ ਵੀ ਨਹੀਂ ਪੈਂਦਾ, ਗਰਮੀ ਬੜੀ ਆ ਜੀ।
ਬਾਕੀ ਗਰਮੀ ਹੱਦ ਕਰਾਈ ਆਉਂਦੀ ਆ।
ਹਾਂਜੀ, ਹਲੇ ਮੈਲਾ ਮਾਰੂਗੀ, ਤੁਰੂਗੀ ਦੁੱਧੋਂ।
ਅਰੇ ਮਾੜਾ ਮਾੜਾ ਮਾਰਨਾ ਹੈ।
ਹਲੇ ਗਿਆਰਾਂ ਕਿਲੋ ਦੁੱਧ ਹੈਗਾ ਇਹਦੇ ਕੋਲ, ਵੀ ਨਾਰਮਲ ਸੇਵਾ ਨਹੀਂ ਹਲੇ ਕੋਈ ਕੋਈ ਬਾਕੀ ਬਾਈ ਜੀ ਪੱਠੇ ਪੁੱਠੇ ਆ ਨਹੀਂ ਤੁਹਾਨੂੰ ਪਤਾ,
ਨਹੀਂ, ਦੁੱਧ ਤਾਂ ਦੇ ਦੇ ਹੀ ਦਊਗੀ, ਕੱਦ ਵਾਲੀ ਆ ਗਾਂ। ਗਰਮੀ ਵੀ ਬਾਹਲੀ ਆ ਬਾਈ।
ਸ਼ੋਰ ਆਇਆ ਦੀ ਪੱਠਿਆਂ ਪੁੱਠਿਆਂ ਦੀ। ਹੁਣ ਪੱਠੇ ਆਪਣੇ ਮਾਲਕ ਨਾਲ ਲਾਇਆ ਵਾ।
ਇਹਦਾ ਰੇਟ ਕੀ ਰਹੂਗਾ ਬਾਪੂ ਜੀ?
ਤੇ ਲਈ ਤੇ ਬੜੀ ਮਹਿੰਗੀ ਜੇ, ਲਈ ਤੇ ਪੰਤਾਲੀ ਹਜ਼ਾਰ ਦੀ ਆ, ਤੇ ਜੋ ਵਟਿਆ ਜਾਵੇ ਅਸੀਂ ਤਾਂ ਵੀ ਚਾਲੀ ਵਟਿਆ ਜਾਵੇ।
ਹਾਂ,
ਹਾਂ ਨਾ, ਪੰਜ ਸੱਤ ਹਜ਼ਾਰ ਉੱਠਦਾ ਸਾਡਾ ਬੱਚੀ
ਅੱਛਾ,
ਚਲੋ ਬਾਈ ਜੀ ਦੇ ਦਾਂਗੇ ਜਿੰਨੇ ਦੀ ਵੀ ਕੋਈ ਮੁਨਾਫਾ ਵਪਾਰੀਆਂ ਨੂੰ ਤੇ ਘਾਟਾ ਵਪਾਰੀਆਂ ਨੂੰ ਭਾਜੀ ਪੈਣਾ।
ਬੰਦ ਕਰਕੇ। ਹੈਂ, ਘਾਟਾ ਵੀ ਸਾਨੂੰ ਹੀ ਆ।
ਹਾਂ,
ਹਾਂ, ਲੈ ਮਹਿੰਗੀ ਵਿੱਚ ਬੱਚੀ ਮਰ ਗਈ ਆ ਨਾ।
ਹਾਂਜੀ ਹਾਂਜੀ, ਉਹ ਜੀ ਨਹੀਂ ਕੋਈ ਗੱਲ ਬਾਈ ਜੀ, ਛੱਤੀ ਹਜ਼ਾਰ ਦੀ ਦੇ ਦਾਂਗੇ। ਉਹ ਵੱਛੀ ਮਰੀ ਜੇ, ਉਹ ਵੀ ਵਿਖਾ ਦਿਓ ਭਾਵੇਂ ਵੀਡੀਓ ਦੇ ਵਿੱਚ।
ਹਾਂ ਹਾਂ, ਵਿਖਾ ਦੋ ਵਿਖਾ ਦੋ।
ਉਹ ਵੀ ਵਿਖਾ ਦਿੰਦੇ ਆ।
ਹਾਂਜੀ ਹਾਂਜੀ, ਇਹ ਬਾਈ ਜੀ ਗਾਂ ਗੱਭਣ ਜੇ।
ਵੀ ਗਾਂ ਵਿਖਾਉਣੀ ਨਾ। ਠੀਕ ਆ।
ਹਾਂਜੀ,
ਦਿਨ ਲੈ ਜੂ ਹਜੇ ਹਨਾ।
ਦੇਣ ਬਾਈ ਜੀ ਲੈ ਜੂਗੀ,
ਡੇਢ ਦਸ ਖੜੂਗੀ।
ਦਾ
ਦੇਣ ਜੇ ਦਸ ਬਾਰਾਂ ਲੈ ਜਾਣੇ, ਦੁੱਧ ਸਤਾਰਾਂ ਅਠਾਰਾਂ ਕਿਲੋ ਚੋਂਦੀ ਹੈ ਤੇ ਜਿਸ ਕੇ ਸੂਣੀ ਜੇ ਬਾਈ ਜੀ।
ਤੀਜਾ ਸੂਆ ਸੂਣੀ ਆ।
ਇਹ
ਹਾਂਜੀ, ਠੋਸ
ਥਣ
ਰਿਸ਼ਤੇਦਾਰਾਂ ਕੋਲ ਆਈ ਸਾਡੇ ਨੂੰ।
ਇਹ ਰਿਸ਼ਤੇਦਾਰਾਂ ਕੋਲ ਇਹ ਆ, ਆ ਪਾਪਾ ਜੀ ਦੇ ਰਿਸ਼ਤੇਦਾਰਾਂ ਕੋਲ ਲਈ ਆ।
ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ।
ਮੈਂ ਕਿਹਾ ਬਾਈ ਜੀ ਠੰਡੀ ਸੀਲ ਆ, ਦੋ ਬੰਨੇ ਬਹਿ ਕੇ ਚੋਂਦੇ ਰਹੇ ਆ, ਕੋਈ ਗੱਲ ਨਹੀਂ ਕਰ।
ਬਹੁਤ ਦੁੱਧ ਦੀ ਕੁਆਲਿਟੀ ਹੈਗੀ ਹੈ।
ਕੱਢਦੀ ਬਾਹਰ, ਤੋਰ ਕਰਾ ਦਈਏ ਚੈੱਕ।
ਮੈਂ ਕਿਹਾ ਵੇਖੋ
ਸਾਡੇ ਨੂੰ ਬਾਹਰ ਹੋਈ
ਦਿਨ ਸੱਜਣੋਂ ਲੈ ਜੂਗੀ ਹਜੇ ਬਾਰਾਂ ਪੰਦਰਾਂ ਵੀ ਲੈ ਸਕਦੀ ਆ।
ਨਹੀਂ ਦਸ ਹੀ
ਲੈ ਸਕਦੀ, ਲੈ ਸਕਦੀ ਹੈ।
ਤੇ ਥਣ ਦਾ ਸਾਈਜ਼ ਬਹੁਤ ਚੰਗਾ, ਲੇਵਾ ਬਹੁਤ ਵਧੀਆ ਤਿਆਰ ਕਰੂਗੀ। ਤੀਜਾ ਸੂਆ, ਤੀਜਾ ਸੂਆ ਸੂੰਦੀ ਆ।
ਲੇਵਾ ਬੜਾ ਠੋਸ ਬਣਾਉਂਦੀ ਬਾਈ ਜੀ।
ਬਾਕੀ ਚਾਰੂ ਚੂਰੂ ਚੰਗੀ ਹੈ ਨਾ।
ਬਾਈ ਜੀ ਮੈਂ ਨਾ ਕਰਦੀ ਕੋਈ ਨਹੀਂ। ਇਹ ਜੋੜਾ ਹੈ ਬਾਈ ਜੀ ਹੁਣੇ ਆਇਆ ਕਾ ਦੇ ਕਾ।
ਠੀਕ ਆ, ਠੀਕ ਆ, ਠੀਕ।
ਬਾਕੀ ਚਮਕ ਚਮਕ ਬਾਈ ਜੀ ਬਹੁਤ ਸੋਹਣੀ ਆ, ਸਾਰਾ ਕੁਝ ਬਹੁਤ ਚੰਗਾ, ਹਰ ਇੱਕ ਚੀਜ਼ ਆਪੋ ਆਪਣੀ ਥਾਵਾਂ ਤੇ ਲੱਗੀ ਆ।
ਹਾਂ, ਬਾਕੀ ਚੰਗੀ ਆ। ਹਾਂ,
ਥਣ ਗੁੱਲਾ ਬਹੁਤ ਜ਼ਿਆਦਾ ਚੰਗਾ ਵਾ।
ਕਮਾਲ ਆ।
ਹਾਂਜੀ ਹਾਂਜੀ, ਵੱਛੀ 'ਚ ਕੋਈ ਸ਼ੱਕ ਨਹੀਂ। ਦੁੱਧ ਸਤਾਰਾਂ ਅਠਾਰਾਂ ਕਿਲੋ ਚੋਂਦੇ ਰਹੇ ਆ। ਆ ਬਾਪੂ ਨਾਲ ਦੇ ਲਈ ਲੱਤੋਂ ਲਈ ਆ, ਇਹਨਾਂ ਦੀ ਬੇਟੀ ਕੋਲ ਉੱਥੋਂ ਲਈ ਆ।
ਬਾ ਕੱਲੀ ਕੱਚੀ ਕੱਚੀ ਆ ਵਹਿੜ, ਚੰਗੀ ਦੁੱਧ ਪੀਣ ਨੂੰ ਹਨਾ।
ਹਾਂਜੀ,
ਹਾਂਜੀ, ਘਰ ਰੱਖਣ ਨੂੰ ਬਹੁਤ ਵਧੀਆ।
ਹੂੰ, ਗਰਮੀ ਗੁਰਮੀ
ਇਹਦੇ ਹਿੱਲੇ ਨਿਆਣੇ ਥੱਲੇ ਲੱਗੀ ਜਾਣਾ।
ਕੋਈ ਬਾਈ ਜੀ ਰੱਸੀ ਨਹੀਂ ਪਾਉਣ ਦੀ ਲੋੜ, ਏਦਾਂ ਚੋਲੋ ਭਾਵੇਂ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਐ ਨਜ਼ਾਰੇ ਨਾਲ, ਕੋਈ ਗੱਲ ਨਹੀਂ।
ਦੇ ਵਿੱਚ ਠੀਕ ਆ। ਇਹਦਾ ਕੀ ਰੇਟ ਰਹੂਗਾ ਜੀ
ਇਹ ਬਾਈ ਜੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ,
ਬਾਪੂ ਜੀ?
ਚਲ ਦੋ ਛੱਡ ਲਓ ਵਿੱਚੋਂ।
ਬਵੰਜਾ ਹਜ਼ਾਰ ਦੀ ਬਾਈ ਜੱਸ ਨੂੰ ਦੇ ਦਾਂਗੇ ਐਵੇਂ
ਆ ਚਾ ਚਲੋ ਠੀਕ ਆ, ਹੁਣ ਓਕੇ ਆ ਇਹਨੂੰ।
ਬਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਪੱਕੀ
ਬਵੰਜਾ ਹਜ਼ਾਰ ਦੀ ਬਾਈ ਜੀ। ਵੱਛੀ ਭਾਵੇਂ ਭਾਜੀ ਸਵਾਸ ਸੂ ਕੇ ਭਾਵੇਂ ਬਾਹਰ ਤਰੇਹਠ ਹਜ਼ਾਰ ਦੀ ਵੇਚ ਲਓ, ਹਾਂ ਕੋਈ ਗੱਲ ਹੀ ਨਹੀਂ ਕਰਨਾ ਜੀ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਤੇ ਬਵੰਜਾ ਦੀ ਹੈ।
ਹਾਂਜੀ ਹਾਂਜੀ,
ਠੀਕ ਆ ਵੀਰੇ, ਧੰਨਵਾਦ।
ਮੱਛੀ ਖਾਣੀ ਨੂੰ।
ਕੋਈ ਨਹੀਂ ਕੋਈ ਨਹੀਂ। ਉਹ ਮਈ ਵੱਛੀ ਵਿਖਾ ਦਿਓ ਚਿੱਟੀ ਦੀ।
ਸੱਜਣੋ, ਇਹ ਐਨੀਮਲ ਆ ਜਿਹੜੇ ਇਸ ਵੇਲੇ ਪਿੰਡ ਮੱਤੇਵਾਲ ਦੇ ਵਿੱਚ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਤੇ ਆ। ਕੱਲੇ ਕੱਲੇ ਦੀ ਆਪਾਂ ਡਿਟੇਲ ਲਈ ਆ, ਜਾਣਕਾਰੀ ਲਈ ਆ। ਕੋਈ ਵੀ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਤੇ ਆ ਜਾਓ, ਤੁਹਾਨੂੰ ਉਹ ਵੱਛੀ ਜਿਹੜੀ ਬਾਈ ਹਰੀ ਦੱਸਦੇ ਆ ਉਹ ਵਿਖਾ ਦਈਏ।